ਜੀ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਅਸੀਂ ਆਪਣੇ ਬਾਰੇ ਤੁਹਾਨੂੰ ਦੱਸ ਦਈਏ ਵੀ ਜਿਹੜਾ ਸਾਡਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਵੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਹੁਤ ਸਾਰੀਆਂ ਜਿਹੜੀਆਂ ਭੈਣਾਂ ਪਿਆਰ ਭੇਜਦੀਆਂ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਨੂੰ ਦਿੱਕਤ ਆਉਂਦੀ ਹੈ ਨਾਪ ਲੈਣ ਦੇ ਵਿੱਚ। ਨਾਪ ਕਿਵੇਂ ਲੈਣਾ ਤੁਹਾਨੂੰ ਮੈਂ ਉਹ ਦੱਸੂਗਾ, ਸੂਟ ਤੋਂ ਨਾਪ ਕਿਵੇਂ ਲੈਣਾ। ਤੇ ਰਾਤ ਮੈਂ ਇੱਕ ਵੀਡੀਓ ਪਾਈ ਸੀ, ਜੇ ਕਿਸੇ ਭੈਣ ਨੇ ਨਹੀਂ ਦੇਖੀ, ਵੀ ਬਾਡੀ ਤੋਂ ਨਾਪ ਕਿਵੇਂ ਲੈਣਾ, ਹਨਾ। ਜੇ ਕਿਸੇ ਵੀ ਚੀਜ਼ 'ਚ ਕਨਫਿਊਜ਼ਨ ਹੁੰਦੀ ਉਹ ਤੁਸੀਂ ਮੈਨੂੰ ਬੋਲ ਕੇ ਭੇਜ ਦਿਆ ਕਰੋ, ਭਾਵੇਂ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਭੇਜ ਦਿਆ ਕਰੋ, ਹਨਾ। ਜਿਨ੍ਹਾਂ ਨੂੰ ਨਹੀਂ ਲਿਖਣਾ ਆਉਂਦਾ ਉਹ WhatsApp ਤੇ ਬੋਲ ਕੇ ਭੇਜ ਦਿਆ ਕਰੋ। ਤਾਂ ਸਭ ਤੋਂ ਪਹਿਲਾਂ ਦੇਖੋ ਆਪਾਂ ਕੀ ਕਰਨਾ, ਨੇੜੇ ਲਿਆਓ ਕੈਮਰਾ, ਇੱਥੋਂ ਵਿਛਾ ਲਿਆ ਇਹਨੂੰ ਸੂਟ ਨੂੰ ਐਂ ਚੰਗੀ ਤਰ੍ਹਾਂ। ਇੱਥੋਂ ਮਿਣਨਾ ਆਪਾਂ ਆਹ ਚੀਜ਼ ਤੋਂ ਜਿੱਥੋਂ ਆ ਸ਼ੁਰੂ ਹੁੰਦਾ, ਹਨਾ, ਇਹ ਇੱਥੋਂ ਐਵੇਂ। ਲੰਬਾਈ ਕਿੰਨੀ ਇਹਨਾਂ ਦੀ? ਸਾਢੇ ਇਕਤਾਲੀ। ਇੱਥੇ ਆਪਾਂ ਲਿਖਾਂਗੇ ਸਾਢੇ ਇਕਤਾਲੀ, ਠੀਕ ਆ। ਆਹ ਤਾਂ ਹੋ ਗਈ ਲੰਬਾਈ। ਨੰਬਰ ਦੋ ਤੇ ਆਪਾਂ ਕੀ ਮਿਣਨਾ? ਬਾਂਹ। ਇੱਥੋਂ ਮਿਣਾਂਗੇ ਆਪਾਂ ਇਹਨਾਂ ਦੀ ਬਾਂਹ। ਇਹ ਬਾਂਹ ਹੈਗੀ ਸੋਲਾਂ ਇੰਚ ਤੇ ਬਾਂਹ ਦੀ ਮੂਹਰੀ ਹੈਗੀ ਆ ਐਵੇਂ ਕਰਕੇ। ਬਾਂਹ ਦੀ ਮੂਹਰੀ ਵੀ ਬਾਰਾਂ, ਸੋਲਾਂ ਤੇ ਬਾਰਾਂ। ਤੇ ਨੰਬਰ ਤਿੰਨ ਤੇ ਆਪਾਂ ਕੂਹਣੀ, ਕੂਹਣੀ ਲਾਜ਼ਮੀ ਮਿਣਿਆ ਕਰੋ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ। ਆ ਲਓ ਗਿਆਰਾਂ ਇੰਚ ਕੂਹਣੀ ਆ ਭੈਣ ਦੀ, ਆਪਾਂ ਇੱਥੇ ਲਿਖਾਂ ਗਿਆਰਾਂ ਇੰਚ। ਹੁਣ ਤੀਰਾ ਕਿਵੇਂ ਮਿਣਨਾ ਤੁਸੀਂ, ਹਨਾ, ਮੰਨ ਕੇ ਚਲੋ ਮੈਂ ਤੁਹਾਨੂੰ ਰਾਤ ਵੀ ਦੱਸਿਆ ਸੀ ਵੀ ਸੂਟ ਜਦੋਂ ਪਾਇਆ ਹੋਵੇ ਕਿਸੇ ਭੈਣ ਦੇ ਤਾਂ ਆਹ ਚੀਜ਼ ਤਾਂ ਆਪਣੀ ਫੈਲ ਜਾਂਦੀ ਹੈ, ਵੱਡੀ ਹੋਈ ਨਹੀਂ ਪਤਾ ਨਹੀਂ ਲੱਗਦਾ ਨਾ। ਤਾਂ ਸੌਖਾ ਤਰੀਕਾ ਮੈਂ ਤੁਹਾਨੂੰ ਦੱਸਿਆ ਸੀ ਰਾਤ ਵੀ, ਵੀ ਜਦੋਂ ਸੂਟ ਪਾਇਆ ਹੋਵੇ, ਲੇਡੀ ਸੂਟ ਕਈ ਵਾਰੀ ਪਾਇਆ ਹੁੰਦਾ, ਇੱਥੋਂ ਫੜ ਕੇ ਮਿਣ ਲਿਆ ਕਰੋ ਆਹ ਚੀਜ਼ ਤੋਂ ਐਂ, ਠੀਕ ਆ। ਸਾਢੇ ਦਸ ਤੀਰਾ ਆਪਾਂ ਇੱਥੋਂ ਲਿਖਾਂਗੇ ਸਾਢੇ ਦਸ, ਆਹ ਦੇਖੋ ਉੱਪਰ ਵੀ ਸਾਢੇ ਦਸ, ਆਪਾਂ ਇੱਥੇ ਲਿਖਾਂਗੇ ਸਾਢੇ ਦਸ ਇੰਚ ਤੀਰਾ, ਠੀਕ ਆ। ਇਸ ਤੋਂ ਬਾਅਦ ਆਪਾਂ ਮਿਣਾਂਗੇ ਛਾਤੀ, ਇਹ ਆਹ ਚੀਜ਼ ਤੋਂ ਇੱਥੋਂ ਮਿਣਾਂਗੇ ਆਪਾਂ ਛਾਤੀ, ਠੀਕ ਆ। ਆਹ ਚੀਜ਼ ਨੂੰ ਖਿੱਚ ਕੇ ਇੱਥੋਂ ਉੱਪਰੋਂ ਹੈਗਾ ਇਹ ਲਗਭਗ ਸੋਲਾਂ ਇੰਚ, ਜੇ ਆਪਾਂ ਨੂੰ ਖਿੱਚਦੇ ਆ ਫਿਰ ਸੋਲਾਂ ਹੁੰਦਾ, ਆਪਾਂ ਇੱਥੇ ਲਿਖਾਂਗੇ ਪੌਣੇ ਸੋਲਾਂ, ਇੱਥੇ ਆ ਗਈ ਛਾਤੀ, ਇੱਥੇ ਲਿਖਾਂਗੇ ਆਪਾਂ ਪੌਣੇ ਸੋਲਾਂ ਇੰਚ। ਇਸ ਤੋਂ ਬਾਅਦ ਆਪਾਂ ਮਿਣਾਂਗੇ ਕਮਰ, ਆਹ ਕਮਰ ਇਹਨਾਂ ਦੀ ਹੈਗੀ ਆ ਪੌਣੇ ਚੌਦਾਂ, ਇੱਥੇ ਆਪਾਂ ਲਿਖਾਂਗੇ ਪੌਣੇ ਚੌਦਾਂ। ਖਿੱਚ ਕੇ ਢਿੱਲਾ ਛੱਡ ਦਿਆ ਕਰੋ, ਫਿਰ ਆਪਦੀ ਆਪ ਸਹੀ ਆ ਜਾਂਦਾ ਜਿੱਥੇ ਆਉਣਾ ਹੋਵੇ, ਹਨਾ। ਤੇ ਤੀਜੇ ਨੰਬਰ ਤੇ ਆ ਗਈ ਆਪਣੀ ਹਿੱਪ। ਹਿੱਪ ਲਾਜ਼ਮੀ ਧਿਆਨ ਨਾਲ ਮਿਣਿਆ ਕਰੋ ਚੰਗੀ ਤਰ੍ਹਾਂ ਇਹਨੂੰ ਖਿੱਚ ਕੇ ਇਸ ਤਰ੍ਹਾਂ, ਹਿੱਪ ਇਹਨਾਂ ਦੀ ਹੈਗੀ ਸਤਾਰਾਂ ਇੰਚ, ਆਪਾਂ ਇੱਥੇ ਲਿਖਾਂਗੇ ਹਿੱਪ ਸਤਾਰਾਂ। ਇਸ ਤੋਂ ਬਾਅਦ ਪਲੇਟਾਂ ਪਲੋਈਆਂ ਜਾਣੀ ਕਿੰਨੇ ਤੇ ਆ, ਉਹ ਆਪਾਂ ਮਿਣਾਂਗੇ ਪਲੋਈਆਂ। ਇਸ ਜਗ੍ਹਾ ਤੋਂ ਪਲੋਈਆਂ ਮਿਣਨੀਆਂ ਆਪਾਂ ਨੇ। ਪਲੋਈਆਂ ਹੈਗੀਆਂ ਇਸ ਭੈਣ ਦੀਆਂ ਨੌ ਤੇ, ਆਪਾਂ ਲਿਖਾਂਗੇ ਇੱਥੇ ਨੌ, ਠੀਕ ਆ। ਫਿਰ ਆ ਗਿਆ ਆਪਣਾ ਗਲਾ। ਗਲਾ ਚੰਗੀ ਤਰ੍ਹਾਂ ਨਾ ਐਂ ਵਿਛਾ ਲਿਆ ਕਰੋ, ਇਹ ਇਸ ਤਰ੍ਹਾਂ। ਆਹ ਦੇਖੋ, ਜਦੋਂ ਆਪਾਂ ਇਹਨੂੰ ਐਂ ਚੰਗੀ ਤਰ੍ਹਾਂ ਵਿਛਾ ਲਿਆ ਫਿਰ ਪਤਾ ਲੱਗ ਜੂ ਆਪਾਂ ਨੂੰ ਵੀ ਗਲਾ ਆਪਣਾ ਕਿੰਨਾ ਆਊ। ਪਹਿਲਾਂ ਆਪਾਂ ਅਗਲਾ ਮਿਣਾਂਗੇ ਗਲਾ। ਅਗਲਾ ਗਲਾ ਹੈਗਾ ਇਹਨਾਂ ਦਾ ਛੇ ਇੰਚ, ਠੀਕ ਆ। ਇੱਥੇ ਆਪਾਂ ਲਿਖਾਂਗੇ ਅਗਲਾ ਗਲਾ ਛੇ। ਇਸ ਤੋਂ ਬਾਅਦ ਬੈਕ ਗਲਾ ਆਪਾਂ ਕਿਵੇਂ ਮਿਣਨਾ, ਜੇ ਗਲਾ ਵੱਡਾ ਹੋਵੇ ਤਾਂ ਆਪਾਂ ਐਂ ਮਿਣਿਆ ਜਾਊਗਾ ਗਲਾ ਇੱਥੋਂ, ਇਹ ਆ ਚੀਜ਼ ਤੋਂ, ਇਹ ਆ ਪੂਰਾ ਚੰਗੀ ਤਰ੍ਹਾਂ ਵਿਛਾ ਕੇ ਇਹਨੂੰ, ਆਹ ਦੇਖੋ ਕਿੰਨਾ ਫਰਕ ਆਪ ਹੀ ਪਤਾ ਲੱਗ ਗਿਆ। ਖੁੱਲਣ ਵੀ ਨਹੀਂ ਦੇਣਾ ਸੂਟ ਨੂੰ, ਇੱਥੋਂ ਤੀਰਾ ਜਿਵੇਂ ਹੈਗਾ ਉਵੇਂ ਰੱਖਣਾ। ਤਾਂ ਬੈਕ ਗਲਾ ਹੈਗਾ ਸਵਾ ਛੇ ਇੰਚ, ਆਹ ਦੇਖੋ ਸਵਾ ਛੇ ਬੈਕ ਗਲਾ, ਅਗਲਾ ਗਲਾ ਹੈਗਾ ਛੇ। ਇਸੇ ਤਰ੍ਹਾਂ ਆਪਾਂ ਮੋਢਾ ਮਿਣਨਾ, ਇੱਥੋਂ ਚੰਗੀ ਤਰ੍ਹਾਂ ਖਿੱਚ ਕੇ ਆਹ ਵਾਲਾ ਮੋਢਾ ਕਿੰਨਾ ਸਾਢੇ ਸੱਤ ਜਾਣੀ ਕਿ ਪੰਦਰਾਂ ਇੰਚ ਮੋਢਾ, ਇੱਥੇ ਆਪਾਂ ਲਿਖਾਂਗੇ ਪੰਦਰਾਂ। ਫਿਰ ਮਿਣਾਂਗੇ ਆਪਾਂ ਚਾਕ ਇੱਥੋਂ, ਚਾਕ ਕਿੰਨੇ ਬਾਈ ਇੰਚ ਆ ਲਿਖਿਆ ਹੋਇਆ ਨਾ ਚਾਕ, ਇੱਥੇ ਆਪਾਂ ਲਿਖਾਂਗੇ ਬਾਈ ਇੰਚ। ਤੇ ਸਾਈਡ ਸਿਲਾਈ ਲਾਜ਼ਮੀ ਮਿਣਨੀ ਆ, ਸਾਈਡ ਸਿਲਾਈ ਇੱਥੋਂ ਮਿਣਿਆ ਕਰੋ। ਆਹ ਲਓ ਸਾਢੇ ਤੇਰਾਂ ਸਾਈਡ ਸਿਲਾਈ ਆ। ਹੁਣ ਇਹਨਾਂ ਦੀ ਪਹਿਲਾਂ ਸਲਵਾਰ ਆ, ਹੁਣ ਆਪਾਂ ਪਲਾਜੋ ਬਣਾਉਣਾ ਨਾਲ, ਹਨਾ। ਤਾਂ ਲੰਬਾਈ ਤਕਰੀਬਨ ਲਗਭਗ ਉਨੀ ਹੁੰਦੀ ਹੈਗੀ। ਆਪਾਂ ਇਹਦਾ ਸਲਵਾਰ ਨਹੀਂ ਕੱਟਣੀ, ਇਹਦੀ ਪਲਾਜੋ ਕੱਟਾਂਗੇ ਆਪਾਂ। ਇੱਥੋਂ ਮਿਣਾਂਗੇ ਆਪਾਂ ਖਿੱਚ ਕੇ ਇੱਕ ਵਾਰੀ ਕੱਸ ਕੇ ਮਿਣ ਦੇਣਾ ਇਹਨੂੰ। ਤੇਤੀ ਇੰਚ ਪਲਾਜੋ ਦੀ ਲੰਬਾਈ ਆਪਾਂ ਇੱਥੇ ਲਿਖਾਂਗੇ ਤੇਤੀ ਇੰਚ। ਮੂਹਰੀ ਇਹ ਕਹਿੰਦੇ ਤੁਸੀਂ ਬਾਈ ਆਪਦੇ ਹਿਸਾਬ ਨਾਲ ਕਰ ਦਿਓ, ਆਪਾਂ ਰੱਖਾਂਗੇ ਮੂਹਰੀ ਪੰਦਰਾਂ ਇੰਚ। ਤੇ ਪੱਟ ਵੀ ਆਪਾਂ ਆਪਦੇ ਹਿਸਾਬ ਦੇ ਨਾਲ ਰੱਖ ਦਾਂਗੇ, ਲਗਭਗ ਸਾਢੇ ਕੁ ਛੱਬੀ ਇੰਚ ਪੱਟ ਸਹੀ ਆ ਜਾਊਗਾ, ਹਨਾ। ਛਾਤੀ ਆਹ ਨਾਪ ਤੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਪੱਟ ਕਿੰਨਾ ਆਊਗਾ। ਝੋਲੀ ਆ ਜਿਹੜੀ ਉਹ ਇਸ ਭੈਣ ਦੀ ਬਣੂਗੀ ਨਾਪ ਦੇ ਹਿਸਾਬ ਨਾਲ ਸਾਢੇ ਗਿਆਰਾਂ, ਬੈਕ ਝੋਲੀ ਚੌਦਾਂ ਬਣੂਗੀ, ਠੀਕ ਆ। ਸਾਰਾ ਨਾਪ ਹੋ ਗਿਆ। ਜੇ ਤੁਸੀਂ ਇਹਦੀ ਕਟਾਈ ਵਾਲੀ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ। ਜੇ ਨਾਪ ਲੈਣ ਦੇ ਵਿੱਚ ਕੋਈ ਹੋਰ ਦਿੱਕਤ ਆਉਂਦੀ ਹੈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਓ ਵੀ ਆਹ ਚੀਜ਼ ਦੀ ਸਾਨੂੰ ਸਮਝ ਨਹੀਂ ਲੱਗੀ, ਦੁਬਾਰੇ ਫਿਰ ਮੈਂ ਤੁਹਾਨੂੰ ਸਮਝਾ ਦੂੰ, ਠੀਕ ਆ ਜੀ। ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ ਨੂੰ ਲੈ ਕੇ। ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।